ਮੋਟੋ, ਕੀ ਗੱਲ ਆ, ਪਈ ਆ?
ਪਈ ਕੀ ਯਾਰ, ਕਾਕੇ ਨੂੰ ਬੁਖਾਰ ਹੀ ਬਹੁਤ ਹੋਇਆ ਪਿਆ।
ਖਾ ਕੇ ਸੱਤ ਅੱਠ ਰੋਟੀਆਂ ਤੇ ਕਾਕੇ ਦਾ ਬਹਾਨਾ ਲਾ ਕੇ ਪਈ ਆ।
ਕਾਕੇ ਦਾ ਬਹਾਨਾ ਨਹੀਂ ਲਾਇਆ, ਬੁਖਾਰ ਦੇਖੋ ਕਿੰਨਾ ਕਾਕੇ ਨੂੰ। ਚੱਲ ਮੈਂ ਤਾਂ ਅੱਠ ਰੋਟੀਆਂ ਖਾ ਲਈਆਂ।
ਖਾ ਕੇ ਤਾਂ ਮੈਂ ਵੀ ਦੂਜੇ ਨੇ ਖਾਣੀਆਂ ਤੇ ਮੈਂ ਬਸ ਬਹਾਨਾ ਲਾ ਕੇ ਪੈ ਗਈ ਆ।
ਹਾਂ, ਮੇਰਾ ਤਾਂ ਤੁਹਾਨੂੰ ਹੁੰਦਾ ਹੀ ਨਹੀਂ। ਮੈਨੂੰ ਤਾਂ ਬੁਖਾਰ ਚੜ੍ਹਿਆ ਹੋਵੇ ਤਾਂ ਵੀ ਰੋਟੀਆਂ ਖਵਾ ਦੇਣੀ, ਫਿਰ ਵੀ ਤੁਸੀਂ ਐਂ ਕਹਿਣਾ ਤੈਨੂੰ ਤਾਂ ਕੁਛ ਹੋਇਆ ਹੀ ਨਹੀਂ।
ਰੋਟੀਆਂ ਪਕਾ ਸਿੱਧੀ, ਰੋਟੀਆਂ ਪਕਾ, ਸਿੱਧੀ ਹੋ ਕੇ।
ਤੇ ਮੈਂ ਹੀ ਪਕਾਉਂਗੀ, ਹੋਰ ਕਿਹਨੇ ਪਕਾਉਣੀ ਆ?
ਕਰਦੀ ਕਿਊਟ ਜਿਹਾ ਮੂੰਹ ਆ ਨਾ।
ਕਾਕੇ ਦਾ ਤਾਂ ਦੇਖ ਲੈ ਕੀ ਹਾਲ ਆ, ਪਹਿਲਾਂ ਕਾਕੇ ਨੂੰ ਦਵਾਈ ਦਵਾ ਕੇ ਲਿਆਓ। ਵੈਸੇ ਮੈਂ ਦਿੱਤੀ ਜਿਹੜੀ ਘਰੇ ਪਈ ਸੀ, ਕੋਈ ਫਰਕ ਨਹੀਂ ਪਿਆ ਉਹਦੇ ਨਾਲ।
ਕਾਕੇ ਨੂੰ ਦਵਾਈ ਦਵਾ ਲਿਆਉਣਾ ਮੈਂ।
ਜਾਓ ਲੈ ਕੇ ਆਓ।
ਟਾਈਮ ਨਾਲ ਕੰਬਲ ਲੈ ਕੇ ਪੈ ਜਾਂਦੀ ਆ, ਦੇਖੋ।
ਤੇ ਪੈਣਾ ਵੀ ਤਾਂ ਹੈਗਾ, ਹੁਣ ਸਾਰਾ ਦਿਨ ਬੰਦਾ ਕੀ ਕਰੇ?
ਸਾਰੀ ਦਿਹਾੜੀ ਪਈ ਰਹਿੰਦੀ ਆ। ਜਾਂ ਚੌਲ ਚੂਲ ਬਣਾ ਦੇ ਭੋਰਾ।
ਤੂੰ ਦੱਸ ਦੇ ਨਾ ਵੀ ਕੀ ਖਾਣਾ, ਮੈਂ ਬਣਾ ਦੂੰਗੀ ਤੈਨੂੰ, ਫਿਰ ਇੰਨਾ ਬੋਲਣ ਦੀ ਤਾਂ ਲੋੜ ਹੀ ਨਹੀਂ।
ਚੌਲ ਬਣਾ ਦੇ ਫਿਰ।
ਚੌਲ ਬਣਾ ਦੂੰਗੀ, ਹੋਰ ਦੱਸ ਕੀ ਖਾਣਾ?
ਹੋਰ ਜੋ ਤੇਰੇ ਇੱਛਾ।
ਸਬਜ਼ੀ ਕਾਹਦੀ ਖਾਣੀ?
ਸਬਜ਼ੀ ਜਿਹੜੀ ਬਣਾ ਦੇਗੀ ਉਹੀ ਖਾ ਲਾਂਗੇ। ਬਣਾਉਣੀ ਤਾਂ ਤੁਹਾਡੀ ਪਸੰਦ ਹੀ ਆ।
ਕਰੇਲੇ ਬਣਾਉਣੇ ਮੈਂ।
ਹੱਥ ਦੇ ਨਾਲ।
ਖਾਣੇ ਪੈਣੇ।
ਮੈਂ ਨਹੀਂ ਖਾਣੇ।
ਚੌਲ ਖਾ ਲਈਂ ਫਿਰ ਕੱਲੇ।
ਚੌਲ ਕਿਉਂ? ਮੈਂ ਤਾਂ ਰੋਜ਼ ਹੀ ਚੌਲ, ਰੋਟੀ ਪਕਾਉਂਦੀ ਨੀ, ਰੋਜ਼ ਹੀ ਚੌਲ ਧਰ ਕੇ ਬਹਿ ਜੂਗੀ।
ਭਈਆਂ ਨੇ ਮੱਛੀ ਬਣਾਈ, ਜਾ ਲੈ ਆ।
ਮੱਛੀ ਮੈਂ ਖਾਂਦਾ ਨਹੀਂਗਾ, ਸ਼ੁੱਧ ਵੈਸ਼ਨੂੰ ਆ।
ਤੇ ਹੋਰ ਫਿਰ ਤੈਨੂੰ ਕੀ ਚਾਹੀਦਾ? ਵੈਜ ਚ ਤਾਂ ਇਹੋ ਜਿਹਾ ਕੁਛ ਹੀ ਹੁੰਦਾ।
ਵੈਜ ਚ ਰੋਟੀ ਵੀ ਹੁੰਦੀ ਆ। ਰੋਜ਼ ਚੌਲ, ਐ ਬਾ ਰੋਟੀ ਨਾ ਮੈਨੂੰ ਪਕਾਉਣੀ ਪੈ ਜੇ, ਰੋਜ਼ ਚੌਲ ਬਣਾ ਕੇ ਬਹਿ ਜਾਂਦੀ ਆ।
ਹੁਣ ਤੁਸੀਂ ਚੌਲ ਮੰਗੇ ਆ।
ਚੌਲ ਮੈਂ ਨਹੀਂ ਮੰਗੇ ਗੇ, ਮੈਂ ਆਖਿਆ ਚੌਲ ਅੱਜ ਨਾ ਧਰੀਂ।
ਤੇ ਤੁਸੀਂ ਇਹੀ ਕਿਹਾ ਵੀ ਚੌਲ ਬਣਾ।
ਰੋਜ਼ ਚੌਲ, ਰੋਜ਼ ਚੌਲ, ਐ ਲੱਗਦਾ ਜਿਵੇਂ ਬਿਹਾਰ ਚ ਪੈਦਾ ਹੋ ਗਿਆ ਹੁੰਦਾ।
ਅੱਛਾ ਜੀ, ਚੱਲ ਕੋਈ ਨਹੀਂ, ਅੱਜ ਤੈਨੂੰ ਰੋਟੀ ਲਾ ਦਾਂਗੇ।
ਹਾਂ, ਸਿੱਧੀ ਹੋ ਕੇ ਰੋਟੀ ਲਾ।
ਸੌਂ ਗਿਆ ਮੇਰਾ ਕਾਕਾ ਤਾਂ।
ਕਾਕੇ ਨੇ ਸੌਣਾ ਹੀ ਸੀ, ਉਦੋਂ ਸੁੱਤਾ ਪਿਆ ਸੀ, ਉਦੋਂ ਬਹਾਨਾ ਸੀ ਆਪਾਂ ਨੂੰ ਵੀ ਚੱਲ ਅਸੀਂ ਪੈ ਜਾਂਗੇ।
ਚੱਲ ਬਹਾਨਾ ਵੀ ਤਾਂ ਲਾਉਣਾ ਹੀ ਆ, ਊਂ ਤਾਂ ਤੁਸੀਂ ਟਿਕਣ ਨਹੀਂ ਦਿੰਦੇ।
ਤੜਕੇ ਦਾ ਟਿਕਣ ਨਹੀਂ ਦਿੰਦੇ ਤੈਨੂੰ। ਉੱਠ ਖੜ, ਬਹਾਨਾ ਛੱਡ ਦੇ, ਛੱਡ ਦੇ ਬੈੱਡ।
ਹਾਏ ਵੇ ਰੱਬਾ, ਠਾ ਕੇ ਛੱਡੂਗਾ ਤੇਰੇ ਤੋਂ ਤਾਂ ਨਾ ਮੈਂ ਉਹੀ ਨਹੀਂ ਜਰੀ ਜਾਂਦੀ ਪਈ।
ਜਰੀ ਨਹੀਂ ਜਾਂਦੀ। ਉਹ ਵਿਚਾਰੀ ਸਾਲੀ ਆਈ ਹੈ ਮੇਰੀ ਤੇ ਉਹਨੂੰ ਕੰਮ ਲਾ ਛੱਡਿਆ ਹੋਇਆ।
ਪੁੱਛ ਲੈ ਸਾਲੀ ਨੂੰ ਕੀ ਕਰਦੀ ਹੈ ਸਾਲੀ ਤੇਰੀ।
ਮੈਂ ਪੁੱਛਦਾ।
ਵੱਡਾ ਸਾਲੀ ਦਾ। ਅੱਜ ਸਾਲੀ ਹੈ ਨਾ, ਤਾਂ ਹੀ ਮੇਰੇ ਤੇ ਰੋਹਬ ਮਾਰਦਾ।
ਉਹਨੂੰ ਕੰਮ ਤੇ ਲਾ ਰੱਖਿਆ ਹੋਇਆ ਤੇ ਆਪ ਟੌਰ ਨਾਲ ਪਈ ਹੋਈ ਆ। ਉਹ ਮੰਮੀ, ਉਹ ਖਾ ਖਾ ਕੇ ਪਈ ਹੋਈ ਆ, ਉੱਠਦੀ ਨਹੀਂ ਅੰਦਰੋਂ।
ਤੇ ਠਾ ਲਿਆ।
ਮੈਂ ਠਾਈ ਸੀ, ਆ ਲੈ।
ਨਹੀਂ, ਮੈਨੂੰ ਕਹਿੰਦੇ ਖਾ ਖਾ ਕੇ ਪਈ, ਕੱਲ ਦਾ ਬੁਖਾਰ ਚੜ੍ਹਿਆ ਤੇ ਪੁੱਛਿਆ ਮੈਨੂੰ ਵੀ ਭਾਈ ਪੈ ਜਾ, ਬਹਿ ਜਾ, ਕਿਵੇਂ ਆ, ਠੀਕ ਆ ਜਾਂ ਨਹੀਂ?
ਤੇ ਟੀਕਾ ਤੇ ਟੀਕਾ ਨਹੀਂ ਲਵਾਇਆ ਤੇਰੇ?
ਪਈ ਤਾਂ ਤੈਨੂੰ ਦਿਸ ਗਈ ਆ ਵੀ ਪਈ ਆ। ਲਵਾਇਆ ਨਹੀਂ ਟੀਕਾ।
ਨਹੀਂ, ਇਹ ਤਾਂ ਹੁਣ ਬਾਹਰਲਾ ਕੰਮ ਕਰਦਾ ਤੇ ਮੈਂ ਮੰਜੇ ਤੇ ਬੈਠੀ, ਭਾਵੇਂ ਬੁਖਾਰ ਚੜ੍ਹਿਆ ਹੋਵੇ ਤੇ ਭਾਵੇਂ ਨਾ ਚੜ੍ਹਿਆ, ਕੰਮ ਤਾਂ ਤੂੰ ਕਰਨਾ।
ਇੱਕ ਰੋਜ਼ ਚੌਲ ਬਣਾ ਕੇ ਬਹਿ ਜੂਗਾ, ਇਹਨਾਂ ਦੇ ਬਿਹਾਰ ਚ ਪੈਦਾ ਹੋ ਗਏ ਹੁੰਦੇ ਆ।
ਤੇ ਹੁਣ ਜਦੋਂ ਨਹੀਂ ਰੋਟੀ ਪੱਕਦੀ ਤੇ ਚੌਲ ਹੀ ਬਣਾਉਣੇ, ਜਦੋਂ ਮੈਂ ਨਹੀਂ ਸੈੱਟ ਠੀਕ ਹੈਗੀ, ਜੋ ਠੀਕ ਹੋਊਗੀ ਰੋਟੀ ਪਕਾ ਦੂੰਗੀ।
ਹੁਣ ਅੰਦਰੋਂ ਉਠਾ ਕੇ ਲਿਆਂਦੀ, ਹੁਣ ਇੱਥੇ ਆ ਕੇ ਬਹਿ ਗਈ ਆ।
ਹੁਣ ਕੀ ਫਾਇਲ ਲੱਗ ਜਾ, ਰੋਟੀ ਦਾ ਟਾਈਮ ਤਾਂ ਹੋ ਜੇ, ਟਾਈਮ ਤੇ ਹੀ ਰੋਟੀ ਮਿਲੂਗੀ।
ਆਦੇ ਰੋਟੀ ਦਾ ਤਾਂ 10 ਵਜਣ ਵਾਲੇ ਆ।
ਆਹੋ, 10 ਵੱਜਣ ਵਾਲੇ ਆ। ਦਿਨ ਛਿਪਿਆ ਨੀ ਗਾ ਇੰਨਾ।
ਬਾਹਰ ਤਾਂ ਮੇਰੇ ਦਿਨ ਤਾਂ ਛਿਪਿਆ ਪਿਆ।
ਕੋਈ ਨਹੀਂ, 8 ਵਜੇ ਰੋਟੀ ਮਿਲ ਜੂਗੀ ਤੈਨੂੰ, 8 ਵਜੇ ਦਾ ਟਾਈਮ ਆ ਰੋਟੀ ਦਾ। ਕਿੱਥੇ ਤੇਰੀ ਸਾਲੀ? ਆਖੇ ਉਹਨੂੰ ਲਾਇਆ ਕੰਮ, ਕੀ ਕੰਮ ਕਰੀ ਜਾਂਦੀ ਆ ਉਹ?
ਤੇ ਉਹਨੂੰ ਵਿਚਾਰੇ ਨੇ ਕੰਮ ਤੇ ਲਾਇਆ, ਭਾਂਡੇ ਧੋਈ ਜਾਂਦੀ ਅੰਦਰ ਖੜੀ।
ਧੋਈ ਜਾਂਦੀ ਭਾਂਡੇ, ਬਾਥਰੂਮ ਚ ਅਗਲੀ ਨਹਾਈ ਜਾਂਦੀ ਉਹ ਤਾਂ।
ਤੇ ਉਹ ਤਾਂ ਮੈਂ ਹਟਾ ਕੇ ਲਾਈ, ਮੈਂ ਕਿਹਾ ਤੂੰ ਨਹਾ ਲਾ, ਛੱਡ ਖੜਾ, ਇੱਥੇ ਆ ਕੇ ਵੀ ਕੰਮ ਕਰਨਾ।
ਝੂਠ ਤਾਂ ਵੇਖ ਮਾਰਦਾ। ਬੇਬੇ, ਦੇਖ ਲੈ, ਜਮਾਂ ਨੀ ਜਰਦਾ ਪਈ ਨੂੰ, 2 ਮਿੰਟ ਪੈ ਗਈ, ਤਾਨੇ ਹੀ ਮਾਰੀ ਜਾਂਦਾ, ਤਾਨੇ ਹੀ ਮਾਰੀ ਜਾਂਦਾ, ਵੇਖ ਲੈ।
ਹਾਂ। ਚਲੋ ਕੋਈ ਨਹੀਂ, ਫਿਰ ਕੀ ਹੋ ਗਿਆ?
ਵੀ ਪਈ ਆ ਤੂੰ, ਸਾਰਾ ਦਿਨ ਪਈ ਰਹਿੰਦੀ ਆ ਕੰਬਲ ਲੈ ਕੇ।
ਇੱਕ ਆ ਵੇਖ ਲੋ, ਹੋਰ ਕੰਮ ਹੈ ਨੀ ਸਾਨੂੰ, ਬਸ ਖੇਡਣਾ ਖੇਡਣਾ ਖੇਡਣਾ। ਤੇ ਆ
ਪੜ੍ਹਨਾ ਪੜ੍ਹਨਾ।
ਪੜ੍ਹਾਈ ਪੜੂਈ ਦਾ ਕੋਈ ਫਿਕਰ ਨਹੀਂ, ਬੁਖਾਰ ਚੜਿਆ, ਖੇਡਣ ਦਾ ਲੱਗਾ। ਹੋਮਵਰਕ ਕਰ ਲਿਆ? 2 ਦਿਨ ਹੋ ਗਏ ਤੂੰ ਸਕੂਲ ਨਹੀਂ ਗਈ।
ਕਿ ਠੀਕ ਨਹੀਂ ਸੀ ਤਾਂ ਹੀ ਨਹੀਂ ਗਈ।
ਤੇ ਆਹ ਵੇਖ ਲੋ, ਲੈ, ਇਹਨੂੰ ਕੰਮ ਹੈ ਨੀ, ਨਾ ਨਹਾਉਣ ਦੀ ਨਾ ਧੋਣ ਦੀ।
ਸਾਰਾ ਦਿਨ ਬੈਟ ਬਾਲ ਖੇਡਣ ਨੂੰ ਹੋਵੇ ਬਸ। ਕਰਦਾ ਕੱਚਾ ਜਿਹਾ ਮੂੰਹ।
ਇਹ ਤਾਂ ਵਿਹਲਾ ਲੈਣ ਹਿਲ ਗਿਆ।
ਚੌਲ ਖਾਣੇ? ਚੌਲ ਚੌਲ ਬਣਾਏ ਆ ਚਾਚੀ ਨੇ।
ਇਹਦਾ ਚੌਲਾਂ ਦਾ ਨਾ ਗੀਤ ਬਣਾ ਛੱਡਿਆ, ਚੌਲ ਖਾਣੇ ਚੌਲ ਖਾਣੇ। ਮੈਂ ਚੌਲ ਬਣਾਉਣੇ ਹੀ ਨਹੀਂ ਕਦੇ।
ਹੁਣ ਇਹ ਬੁਖਾਰ ਚੜ੍ਹਦਾ ਤੇ ਆਪਾਂ ਰੋਜ਼ ਚੌਲ ਦੇ ਦਿੰਦੀ।
ਕਦੇ ਕੀ, ਤੂੰ ਤਾਂ ਰੋਜ਼ ਹੀ ਬਣਾ ਖਵਾ ਦੇ। ਕਿੰਨੇ ਵਾਰੀ ਖਾਦੇ ਚੌਲ ਆਪਾਂ ਰੋਜ਼? ਕਿੰਨੇ 10 ਦਿਨ ਹੋ ਗਏ ਖਾਂਦੇ ਨੂੰ?
ਹਾਂ, 10 ਦਿਨ ਹੋ ਗਏ।
ਲੈ, ਹੋਇਆ ਬੰਦਾ
ਤੇ ਅੱਜ ਮੈਂ ਰੋਟੀ ਪਕਾਉਣੀ, ਅੱਜ ਚੌਲ ਬਣਾਉਣੇ ਹੀ ਨਹੀਂ।
ਬੰਦਾ ਹੋਇਆ ਵੀ ਇੱਕ ਅੱਧੀ ਵਾਰੀ ਬਣਾ ਲੈ, ਬਣਾ ਲੈ ਜੇ ਕਿਸੇ ਦੇ
ਚੌਲ ਖਾ ਖਾ ਕੇ ਤੇ ਢਿੱਡ
ਅੱਜ ਸਾਲੀ
ਚੌਲ ਚੌਲ।
ਵੀ ਮੋਟੇ ਹੋ ਗਏ।
ਨੂੰ ਕਹਿ ਦੇ, ਸਾਲੀ ਨੂੰ ਕਹਿ ਦੇ ਰੋਟੀਆਂ ਪਕਾ ਦੂਗੀ। ਮੈਂ ਕਿਹਾ ਰੋਟੀਆਂ ਪਾ
ਅੱਜ ਤਾਂ ਅਸੀਂ ਖਾ ਹੀ ਲੈਣੀਆਂ ਰੋਟੀਆਂ, ਸਾਲੀ ਆਈ ਆ। ਅੱਜ ਤਾਂ ਤੁਹਾਡੇ ਭੈਣ ਨੂੰ ਰੋਟੀਆਂ ਲਾ ਕੇ ਦੇਈ।
ਭੈਣ ਲਾ ਕੇ ਦਊਗੀ ਮੈਨੂੰ ਤੰਦੂਰ ਦੇ,
ਤੁਸੀਂ ਰੋਟੀਆਂ ਖਾਣੀਆਂ ਕਿ ਚੌਲ?
ਤੰਦੂਰੀ ਫੁਲਕੇ।
ਆ ਵੇਲਾ, ਭਾਂਡੇ ਧੋ ਕੇ ਆਈ ਵਿਚਾਰੀ, ਆ ਬੈਠੀ ਆ, ਸਾਲੀ ਨੂੰ ਕੰਮ ਲਾਇਆ ਆ।
ਹੋਰ ਸਾਰਾ ਕੰਮ ਮੈਥੋਂ ਹੀ ਕਰਾਉਂਦੀ ਵੇਲਾ, ਮੇਰਾ ਤਾਂ ਸਿਰ ਵਾਹੁਣ ਦਾ ਟਾਈਮ ਨਹੀਂ ਬੇਬੇ ਲੱਗਦਾ।
ਉਹ
ਆਈ ਤਾਂ ਹੋਣਾ ਹੈ, ਜੀਜਾ ਸਾਲੀ ਏਕਾ ਕਰ ਲੈਂਦੇ ਆ। ਹਾਲਤ ਮੇਰੀ ਉਹ ਜੀ ਆ ਕਿ ਉਹਦੀ ਉਹ ਦੱਸੋ।
ਉਹ ਕੀ ਆ
ਇਹ ਨਾ ਬਿਮਾਰ ਹੈ ਬਈ, ਤੂੰ ਪਕਾ ਕੇ ਖਵਾਉਣੀਆਂ।
ਇਹ ਕਹਿੰਦੇ ਚੌਲ ਬਣਾ ਕੇ ਖਵਾਉਣੀ, ਅਸੀਂ ਅੱਕੇ ਪਏ ਆ, ਤੇ ਅੱਜ ਮੈਂ ਕਿਹਾ ਸਾਲੀ ਆਈ ਹੈ, ਤੁਹਾਨੂੰ ਤੰਦੂਰ ਤੇ ਰੋਟੀਆਂ ਲਾ ਦੂਗੀ।
ਮੈਂ ਕੰਮ
ਬਈ ਸਾਲੀ ਆਈ, ਤੂੰ ਲਾ ਕੇ ਖਵਾਏਂਗੀ?
10 ਦਿਨ ਹੋ ਗਏ ਅੱਜ ਚੌਲ ਖਾਂਦੇ।
ਚੌਲ ਹੀ ਬਣਾਈ ਜਾਂਦੀ ਆ।
ਅੱਜ ਇੱਕ ਤਾਂ ਬਣਾਉਣੇ ਕਰੇਲੇ।
ਅੱਛਾ।
ਠੀਕ ਆ।
ਕਰੇਲੇ ਤਾਂ ਮੈਂ ਬਣਾ ਲੈਣੀ ਆ।
ਮੈਂ ਤਾਂ ਆਪੇ ਹੀ ਬਣਾ ਲੂੰ। ਤੇ ਤੰਦੂਰ ਤੇ ਰੋਟੀਆਂ ਮੈਂ ਬਣਾ ਲੂੰ ਤੇ ਚੌਲ ਵੀ ਮੈਂ ਬਣਾ ਲੂੰ।
ਚੱਲ ਤੂੰ ਬਣਾ ਲੈ।
ਤੂੰ ਪੈ
ਬਸ।
ਉਹ ਚੌਲ ਨਹੀਂ ਬਣਾਉਣੇ, ਚੌਲ ਨਹੀਂ ਬਣਾਉਣੇ।
ਚੌਲ ਨਹੀਂ ਨਾ ਖਾ। ਚੌਲ ਤਾਂ ਖਾ ਖਾ ਅੱਕ ਗਏ।
ਚੌਲ ਨਹੀਂ ਬਣਾ, ਚੌਲ ਕੈਂਸਲ।
ਚੌਲ ਤਾਂ ਦੱਸ ਦੇਣਾ ਖਾਣਾ ਨੂੰ ਐ ਲੱਗਦਾ ਬਿਹਾਰ ਚ ਪੈਦਾ ਹੋਏ ਹੁੰਦੇ ਆ।
ਹਾਏ ਹਾਏ।
ਚੱਲ ਅੱਜ ਰੋਟੀਆਂ ਖਵਾ ਦੀ ਨਾ ਤੰਦੂਰ ਦੀਆਂ ਰੋਟੀ।
ਅੱਜ ਰੋਟੀ ਬਣਾਵਾਂਗੇ ਵਧੀਆ ਤੰਦੂਰ ਤੇ।
ਮੈਂ ਕਿਹਾ ਹੀ ਭੈਣ ਆ।
ਇਹਨੂੰ ਐਂ ਹੁੰਦਾ ਵੀ ਚੌਲ ਸੌਖੇ ਆ, ਪਾਇਆ ਪਾਣੀ ਪਾ ਕੇ ਚੌਲ ਬਣਾ ਬਸ।
ਮੱਖਣੀ ਬਣਾ ਲਾਂਗੇ ਨਾਲ, ਠੀਕ ਹੈ, ਕਰੇਲੇ ਦਾਲ।
ਚਟਨੀ ਵੀ ਬਣਾਈ ਪਈ ਆ ਤਾਂ
ਕਰੇਲੇ ਨਾਲ ਦਾਲ।
ਤੇ ਅੱਜ ਖਾ,
ਕਰੇਲਿਆਂ ਤੋਂ ਬੱਤੀ ਜਾਂਦਾ ਕਿ ਨਾ ਮੈਂ ਕਰੇਲੇ ਖਾਣੇ।
ਚੱਲ ਅੱਜ ਵਧੀਆ ਰੋਟੀ ਖਾਵਾਂਗੇ।
ਸਹੀ ਗੱਲ ਆ।
ਇਹਨੂੰ ਤਾਂ ਚੱਜ ਹੀ ਕਾਸੇ ਦਾ ਨਹੀਂ, ਮੈਨੂੰ ਹੀ ਚੌਥੇ ਦਿਨ ਗੇੜਾ ਲਾਉਣਾ ਪੈਂਦਾ।
ਕੱਲ ਜਾ ਵੜੀ, ਕੱਲ ਦਾ 15 ਵਾਰੀ ਯਾਦ ਕਰ ਹਟਿਆ। ਮੈਂ ਕਿ ਗੱਲ ਨਹੀਂ ਕੀਤੀ ਅਖੇ ਨਹੀਂ।
ਆਵੇ ਐ ਮੱਚਦੀ ਆ ਵੀ ਯਾਦ ਕਿਉਂ ਕਰਦਾ।
ਹੋਰ ਇਹਨੂੰ ਤਾਂ ਘਰ ਵੜ ਵੜ ਖਾਈ ਜਾਂਦਾ ਸੀ ਸਾਲੀ ਬਿਨਾ। ਆਂਹਦਾ ਮੇਰੀ ਸਾਲੀ ਬਿਨਾ ਤਾਂ ਘਰੇ ਰੌਣਕ ਹੀ ਹੈ ਨੀ।
ਭੈਣੇ, ਰੌਣਕ ਵੀ ਆਈ ਨਹੀਂ ਸੀ ਤੇ ਫਿਰ ਤੂੰ ਮਾਰ ਚੌਲ ਧਰ ਦਿੰਦੀ, ਉਹਨਾਂ ਤੇ ਰੋਟੀ ਨਾ ਖਾਣ।
ਮੈਂ ਤਾਂ ਮਰੇ ਕੁੱਤੇ ਨੂੰ ਪਈ ਰਹੀ।
ਚੌਲ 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 ਚੌਲ।
ਜਦ ਇੱਕ ਦਿਨ ਕੜਾਹੀ ਬਣਾ ਲੈਂਦਾ ਹੈ ਨਾ।
ਹੁਣ ਕਰਦੇ ਕਿਊਟ ਜਾਂ ਮੂੰਹ ਆਪਦਾ।
ਹਾਂ ਲੈ, ਕਿਉਂਕਿ ਹੁਣ ਸੌਣ ਸੀ, ਕੜਾਹ ਵੀ ਚੱਲ ਹੀ ਜਾਣਾ ਸੀ।
ਤੇ ਅੱਜ ਦੱਸ ਕੀ ਬਣਾਈਏ ਮਿੱਠੇ ਚ? ਨਹੀਂ ਤੇ ਹੁਣ ਕਹਿ ਤਾਂ ਦਿੱਤਾ ਉਹਨੇ ਵੀ ਕਰੇਲੇ ਬਣਾਉਣੇ ਆ, ਚਟਨੀ ਬਣੀ ਪਈ ਆ, ਰੋਟੀ ਤੰਦੂਰ ਤੇ ਲਾਉਣੀ ਆ।
ਬਣਾਓ ਕੀ? ਤੇ ਮੈਂ ਤਾਂ ਕਿਹਾ ਵੀ ਅੱਜ ਉਹ ਆ ਜਾਂਦਾ ਤਾਂ ਮਿਲ ਹੀ ਜਾਣਾ, ਬਸ ਤੂੰ ਤਾਂ ਸਾਨੂੰ ਚੌਲ ਖਵਾ ਖਵਾ ਕੇ ਅੱਧੇ ਭਈਏ ਕਰਤਾ।
ਹਾਂ,
ਹੁਣ ਅੱਜ ਨਾ ਧਰਾ ਦੀ।
ਨਹੀਂ ਅੱਜ ਨਹੀਂ ਧਰਦੀ ਆ ਤੈਨੂੰ ਕਿਹਾ।
ਇਹ ਮੈਨੂੰ ਆ ਗਈ ਸਮਝ, ਉਹ ਭਈਆ ਇੱਥੇ ਝੋਨਾ ਲਾਉਂਦੇ ਸੀ ਤੇ ਉਹਨਾਂ ਨੇ ਕਿਹਾ ਸੀ, ਕਹਿੰਦੇ ਨਾ ਅਸੀਂ ਤਾਂ ਉਬਾਲ ਕੇ ਚੌਲ ਖਾਂਦੇ ਆ ਤੇ ਚੌਲ ਖਾਣ ਨਾਲ ਪੇਟ ਨਹੀਂ ਵੱਧਦਾ। ਇਹਨੇ ਆ ਤਾਂ ਦਿੰਦੀ, ਇਹਨੇ ਆਖਿਆ ਵੀ ਸ਼ਾਇਦ ਇੱਕ ਤਾਂ ਨਾਲ ਤਾਂ ਖਰਚਾ ਬਚੂ, ਨਾਲੇ ਮੇਰੀ ਕੰਮ ਦੀ ਖੇਚਲ ਬਚੂ, ਤੇ ਸ਼ਾਇਦ ਇਹਨਾਂ ਦੇ ਤਿੰਨ ਕੰਮ ਹੁੰਦੇ ਆ, ਢਿੱਡ ਵੀ ਘਟਾ ਦਾਂ।
ਹਾਂ, ਤਾਂ ਦਿੰਨੀ ਆ ਮੈਂ ਚੌਲ ਇਹਨਾਂ ਨੂੰ। ਕੀ ਪਤਾ ਢਿੱਡ ਹੀ ਘਟ ਜਾਣ ਤੇ ਉਹ ਇਹ ਘਟਾਉਣਾ ਨਹੀਂ
ਹਾਂ,
ਢਿੱਡ ਢਿੱਡ ਵੱਖਰੀ ਗੱਲ ਆ, ਉਹ ਆਇਆ ਲਾ ਤਾਂ ਯੂਪੀ ਚ ਫਿਰਦੇ ਹੁੰਦੇ ਆ।
ਚਾਹੁੰਦੇ।
ਬਸ ਇਹਨਾਂ ਵਿੱਚ ਚਮਚਾ ਨਾਲ ਖਾ ਲੈਂਦੇ ਆ, ਉਹ ਹੱਥਾਂ ਨਾਲ।
ਹਾਂ, ਤੇ ਜਿਹੜੇ ਫਿੱਟ ਹੋਣਾ ਉਹ ਨਹੀਂ ਹੋਣਾ ਆਪਾਂ ਹਨਾ।
ਆਹੋ, ਫਿਰ ਧੋਣਾ।
ਇਹ ਤਾਂ ਆਹ ਗੱਲ ਆ, ਮੈਂ ਤਾਂ ਹੁਣ ਸੋਚੀ ਆ।
ਉਹ ਜੇ ਮਾੜਾ ਪਾਸਾ ਲੈ ਲਈਦਾ ਤਾਂ ਚੌਲ ਸੂਲਾਂ ਨੂੰ ਚੁੱਭਦੇ ਆ।
ਚੱਬ ਕੇ ਨਹੀਂ ਖਾਂਦੇ ਤੁਸੀਂ।
ਉਹ ਦੂਜੇ ਹੋਣੇ ਆ ਮੋਟੇ ਚੌਲ, ਉਹ ਗਲਦੇ ਨਹੀਂ,
ਤੇ ਕੁੱਟ ਕੇ ਖਾ ਲਿਆ ਕਰੋ, ਮਿਕਸੀ ਚ ਪੀਹ ਦਿਆ ਕਰਾਂਗੇ।
ਚਲੋ ਜੀ,
ਮੋਟੇ ਚੌਲ ਗਲਦੇ ਨਹੀਂ।
ਆਪਾਂ ਬਣਾਇਆ ਤੇ ਪਹਿਲਾ ਬਲੌਗ, ਤੇ ਇਹਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਘਰ ਵਾਲੇ ਦੀ ਬੇਇੱਜ਼ਤੀ ਬਹੁਤ ਕਰ ਲਈ ਆ, ਹੁਣ ਕੈਮਰੇ ਤੋਂ ਬਾਅਦ ਮੈਨੂੰ ਲੱਗਦਾ ਕੁੱਟ ਕੱਟ ਪੈ ਜਾਣੀ ਮੇਰੇ ਤੇ ਨਹੀਂ ਪੈਂਦੀ।
ਇਹ ਫੋਨ ਕੱਟ ਕੇ ਫੜੂ ਜੁੰਡਿਆਂ ਤੋਂ, ਉਦੋਂ ਪਹਿਲਾਂ ਤਾਂ ਕੁਛ ਨਹੀਂ ਆਂਦੀ।
ਤੇ ਮੈਨੂੰ ਲੱਗਦਾ ਚੌਲ ਛੱਡ,
ਅੱਜ ਨਹੀਂ ਫੜਦੀ, ਅੱਜ ਸਾਲੀ ਉਹਦੇ ਵੱਲ ਦੀ ਆ, ਦੋ ਜਣੇ ਹੋ ਗਏ ਅੱਜ ਇਹ।
ਚੌਲ ਛੱਡ, ਮੈਨੂੰ ਲੱਗਦਾ ਅੱਜ ਰੋਟੀਆਂ ਨਹੀਂ ਮਿਲਣੀਆਂ।
ਅੱਜ ਸਾਡਾ ਨਿੱਕਾ ਜਿਹਾ ਕਾਕਾ ਆਇਆ ਸੀ, ਕਿਊਟ ਜਿਹਾ।
ਕਿਊਟ ਜਾ ਉਹਦੀ ਵੀਡੀਓ ਬਣਾਉਂਦੀ।
ਤੇ ਅਸੀਂ ਲੇਟ ਹੋ ਗਏ ਬਲੌਗ ਬਣਾਉਣ ਤੋਂ ਪਹਿਲਾਂ ਜਾ ਵੜੇ।
ਅਸੀਂ ਲੇਟ ਹੋ ਗਏ ਤੇ ਉਦੋਂ ਪਹਿਲਾਂ ਉਹ ਜਾ ਵੜੇ, ਨਹੀਂ ਤਾਂ ਉਹਨੂੰ ਵਿੱਚੇ ਲਿਆਉਣਾ ਸੀ।
ਤੇ ਰੱਜ ਕੇ ਵੀਡੀਓ ਨੂੰ ਸ਼ੇਅਰ ਲਾਈਕ ਕਮੈਂਟ ਸ਼ੇਅਰ ਕਰ ਦਿਓ ਫੁੱਲ।
ਫੁੱਲ ਬਟਾ ਫੁੱਲ।
ਹਾਂ, ਤੇ ਫਿਰ ਆਪਾਂ ਬਲੌਗ ਹੋਰ ਬਣਾਵਾਂਗੇ ਇੱਥੇ, ਠੀਕ ਆ? ਕਹਿਣਾ ਕੁਛ?
ਕੱਲ ਮਿਲਾਂਗੇ
ਬਾਏ, ਬਸ ਲਾਈਕ ਸ਼ੇਅਰ ਕਮੈਂਟ ਕਰਨਾ।
ਨੈਕਸਟ।